ਦੋਸਤੋ, ਪਟਿਆਲਾ ਦੇ ਸਨੋਰੀ ਅੱਡੇ ਵਿਖੇ ਇੱਕ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਟਿਆਲਾ ਦੇ ਸਨੋਰੀ ਅੱਡੇ ਵਿਖੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬੜੇ ਹੀ ਤੇਜ਼ੀ ਦੇ ਨਾਲ ਜਿਹੜੀ ਕਿ ਅੱਗ ਲੱਗੀ ਹੈ। ਘਰ ਅਤੇ ਦੁਕਾਨ ਜਿਹੜੇ ਕਿ ਵਿੱਚ ਹੀ ਨੇ ਦੋਵੇਂ, ਉੱਥੇ ਅੱਗ ਜਿਹੜੀ ਕਿ ਪਟਿਆਲਾ ਦੇ ਸਨੋਰੀ ਅੱਡੇ ਵਿਖੇ ਲੱਗੀ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਟਿਆਲਾ ਦੇ ਸਨੋਰੀ ਅੱਡੇ ਵਿਖੇ ਦੀਆਂ, ਜਿੱਥੇ ਕਿ ਭਿਆਨਕ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀ ਹੈ। ਸੋ ਉਹ ਫਾਇਰ ਬ੍ਰਿਗੇਡ ਹੁਣ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪਟਿਆਲਾ ਦੇ ਸਨੋਰੀ ਅੱਡੇ ਵਿਖੇ ਦੀਆਂ, ਜਿੱਥੇ ਕਿ ਅੱਗ ਬੜੀ ਹੀ ਭਿਆਨਕ ਤਰੀਕੇ ਦੇ ਨਾਲ ਲੱਗੀ ਹੈ ਤੇ ਘਰ ਦੁਕਾਨ ਵਿੱਚ ਹੀ ਹੈ ਉਸ ਦੇ ਤੇ ਉੱਥੇ ਅੱਗ ਲੱਗੀ ਹੈ। ਪਟਿਆਲਾ ਦੇ ਸਨੋਰੀ ਅੱਡੇ ਵਿਖੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜੇ ਕੀ ਹੈ ਅੱਗ ਦੀ ਲਹਿਰਾਂ ਜਿਹੜੀ ਕੀ ਹੈ ਉੱਪਰ ਉੱਪਰ ਤੱਕ ਇੰਨੀ ਭਿਆਨਕ ਤਰ੍ਹਾਂ ਉੱਠ ਰਹੀਆਂ ਨੇ। ਭਿਆਨਕ ਅੱਗ ਲੱਗੀ ਹੈ ਪਟਿਆਲਾ ਦੇ ਸਨੋਰੀ ਅੱਡੇ ਵਿਖੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਪਟਿਆਲਾ ਦੇ ਸਨੋਰੀ ਅੱਡੇ ਵਿਖੇ ਭਿਆਨਕ ਅੱਗ ਲੱਗ ਚੁੱਕੀ ਹੈ।